ਹਲਕਾ ਖਡੂਰ ਸਾਹਿਬ ਦੇ ਅਧੀਨ ਕਸਬੇ ਗੋਇੰਦਵਾਲ ਸਾਹਿਬ ਵਿਖੇ DSP ਦਫ਼ਤਰ ਦੇ ਗੇਟ ਅੱਗੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਅਤੇ DSP ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਗੂਆਂ ਨੇ ਕਿਹਾ ਕਿ ਪਿੰਡਾਂ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਲਗਾਤਾਰ ਲੁੱਟਾਂ ਖੋਹਾਂ ਕਰਨ ਵਾਲੇ ਡਕੈਤੀਆਂ ਵੱਲੋਂ ਰਾਹਗੀਰਾਂ ਨੂੰ ਲੁੱਟਿਆ ਜਾ ਰਿਹਾ ਹੈ। ਉੱਥੇ ਆਗੂਆਂ ਨੇ ਇਹ ਵੀ ਕਿਹਾ ਕਿ ਲੋਕਾਂ ਦੇ ਉੱਪਰ ਝੂਠੀਆਂ ਛੱਬੀਆਂ ਦੇ ਪਰਚੇ ਬਣਾਏ ਜਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ DSP ਐਮਐਲਏ ਸਾਹਿਬ ਦੇ ਇਸ਼ਾਰੇ ਉੱਪਰ ਚੱਲ ਰਹੇ ਹਨ ਅਤੇ ਲੋਕਾਂ ਦੇ ਉੱਪਰ ਝੂਠੇ ਪਰਚੇ ਦਰਜ ਕਰਕੇ ਝੂਠੇ ਪਰਚੇ ਦਰਜ ਕਰਕੇ ਐਮਐਲਏ ਨੂੰ ਖੁਸ਼ ਕੀਤਾ ਜਾ ਰਿਹਾ ਹੈ। ਆਗੂਆਂ ਦਾ ਕਹਿਣਾ ਹੈ ਕਿ ਜਿੰਨਾ ਸਮਾਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਸ ਸਮੇਂ ਤੱਕ ਇਹ ਧਰਨਾ ਇਸ ਤਰ੍ਹਾਂ ਜਾਰੀ ਰਹੇਗਾ। ਉਧਰ ਇਸ ਸੰਬੰਧੀ DSP ਗੋਇੰਦਵਾਲ ਸਾਹਿਬ ਅਤੁਲ ਸੋਨੀ ਦਾ ਕਹਿਣਾ ਹੈ ਕਿ ਜਨਤਕ ਜਥੇਬੰਦੀ ਦੇ ਆਗੂ ਸੁਲੱਖਣ ਸਿੰਘ ਤੂੜ ਦੇ ਪੁੱਤਰ ਵੱਲੋਂ ਕਿਸੇ ਵਿਅਕਤੀ ਦੀ ਕੁੱਟਮਾਰ ਕੀਤੀ ਗਈ ਸੀ ਅਤੇ ਉਸ ਦੇ ਸਿਰ ਤੇ ਗੰਭੀਰ ਸੱਟ ਲੱਗੀ ਸੀ, ਜਿਸ ਕਰਕੇ ਉਸ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਸੀ। ਉਕਤ ਆਗੂ ਜਥੇਬੰਦੀਆਂ ਦਾ ਸਹਾਰਾ ਲੈ ਕੇ ਪਰਚਾ ਰੱਦ ਕਰਾਉਣਾ ਚਾਹੁੰਦੇ ਹਨ, ਇਸ ਲਈ ਧਰਨਾ ਲਗਾਈ ਬੈਠੇ ਹਨ ਅਤੇ ਮੇਰੇ ਤੇ ਲਗਾਏ ਜਾ ਰਹੇ ਸਾਰੇ ਹੀ ਦੋਸ਼ ਬੇਬੁਨਿਆਦ ਹਨ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੋੜੋ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ ਜੀ।
ਕੀ ਇਹ ਸਾਰਾ ਮਾਮਲਾ ਜਿਹੜਾ DSP ਦਫ਼ਤਰ ਦੇ ਗਾੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਇਹ ਮਾਮਲਾ ਜੀ ਅਸੀਂ ਪਿਛਲੀ ਬਾਈ ਤਰੀਕ ਤੋਂ ਲਗਾਤਾਰ ਪ੍ਰੈਸ ਦੇ ਰਾਹੀਂ ਪ੍ਰਸ਼ਾਸਨ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਪਰ ਪ੍ਰਸ਼ਾਸਨ ਦੇ ਕੋਈ ਕੰਨ ਤੇ ਜਿਹੜਾ ਵਾ ਜੂੰ ਨਹੀਂ ਸਰਕ ਰਹੀ। ਅੱਜ ਅਸੀਂ ਗੋਇੰਦਵਾਲ DSP ਦਫ਼ਤਰ ਕੁਝ ਪਿੰਡਾਂ ਦੇ ਸਾਥੀ ਲੈ ਕੇ ਆਏ ਹਾਂ ਕਿ ਜਿਹੜਾ ਜਿਹੜੇ ਲੋਕਾਂ ਦੀਆਂ ਦਰਖਾਸਤਾਂ ਲੰਮੇ ਸਮੇਂ ਤੋਂ ਇੱਥੇ ਪਈਆਂ ਵਾ, ਜਿਨ੍ਹਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ, ਝੂਠੀਆਂ ਛੱਬੀਆਂ ਦਰਜ ਕੀਤੀਆਂ ਗਈਆਂ, ਉਹ ਸਾਰੇ ਮਸਲੇ ਅਸੀਂ ਇੱਥੇ ਲੈ ਕੇ ਆਏ। ਇਹਦੇ ਕਾਰਨ ਇਹ ਆ ਵੀ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜਿਹੜਾ, ਉਹਦੇ ਕਹਿਣ ਤੇ DSP ਜੋ ਉਹ ਕਹਿੰਦਾ DSP ਉਹ ਕਰਦਾ, ਤੇ ਆਮ ਲੋਕ ਜਿਹੜੇ ਆ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ ਅੱਜ ਦਫ਼ਤਰ ਮੱਲ ਕੇ ਬੈਠੇ ਹਾਂ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਦਫ਼ਤਰ ਦੇ ਮੂਹਰੇ ਬੈਠੇ ਰਵਾਂਗੇ।
ਕਿਵੇਂ ਲੱਗਦਾ ਕਿ ਹਲਕਾ ਵਿਧਾਇਕ ਦੇ ਇਸ਼ਾਰਿਆਂ ਤੇ ਕੰਮ ਹੋ ਰਿਹਾ ਜੀ?
ਬਿਲਕੁਲ ਜੀ, ਹਲਕਾ ਵਿਧਾਇਕ ਕਵੇ ਦਿਨ ਆ ਤੇ DSP ਕਹਿੰਦਾ ਦਿਨ ਆ, ਹਲਕਾ ਵਿਧਾਇਕ ਕਵੇ ਰਾਤ ਆ ਤੇ DSP ਸਾਹਿਬ ਕਹਿੰਦਾ ਰਾਤ ਆ। ਕੋਈ ਵੀ ਇਦਾਂ ਦਾ ਸਾਨੂੰ ਲੱਗਦਾ ਨਹੀਂ ਵੀ ਜਿਹੜਾ ਹਲਕਾ ਸ਼ਰੇਆਮ ਪਿੰਡਾਂ ਦੇ ਵਿੱਚ ਨਸ਼ੇ ਵਿਕ ਰਹੇ ਆ, ਨਸ਼ੇ ਵੇਚਣ ਵਾਲੇ, ਚੋਰੀਆਂ ਕਰਨ ਵਾਲੇ, ਡਕੈਤੀਆਂ ਕਰਨ ਵਾਲਿਆਂ ਦੇ ਹੌਸਲੇ ਬੁਲੰਦ ਆ। ਪੁਲਿਸ ਜਿਹੜੀ ਹੈ ਲਗਾਤਾਰ ਐਮਐਲਏ ਦੇ ਆਓ ਭਗਤ ਵਿੱਚ ਲੱਗੀ ਆ, ਐਮਐਲਏ ਦੇ ਅੱਗੇ ਪਿੱਛੇ ਘੁੰਮ ਰਹੀ ਆ। ਆਮ ਲੋਕ ਜਿਹੜੇ ਆ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ।
ਕਿਵੇਂ ਦੇਖ ਜਿਹੜਾ ਦਫ਼ਤਰ ਛੱਡ ਕੇ ਜਿਹੜਾ ਮੁਲਾਜ਼ਮ ਇੱਥੋਂ ਦੌੜ ਗਏ?
ਤੁਸੀਂ ਇਹ ਆ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਦੋਂ ਇਸ਼ਤਿਹਾਰ ਆਪਾਂ ਪੜ੍ਹਦੇ ਹਾਂ, ਉਹ ਕਹਿੰਦੇ ਲੋਕਾਂ ਦੇ ਘਰ ਬੈਠਿਆਂ ਕੰਮ ਹੋ ਰਿਹਾ ਆ, ਲੋਕ ਫੋਨ ਕਰਨ ਤੇ ਕੰਮ ਹੋ ਰਿਹਾ ਆ। ਆਹ ਵੇਖੋ ਔਰਤਾਂ, ਕਿੰਨੀਆਂ ਔਰਤਾਂ ਜਿਹੜੀਆਂ ਪੀੜਤ ਔਰਤਾਂ ਵਾਂ, ਜਿਹੜੀਆਂ DSP ਦੇ ਦਫ਼ਤਰ ਆਪਣਾ ਦੁੱਖ ਦੱਸਣ ਆਈਆਂ, ਤੇ ਇੱਥੇ ਦੁੱਖ ਦੀ ਗੱਲ ਇਹ ਆ ਵੀ ਇੱਥੇ ਦਫ਼ਤਰ ਦੇ ਵਿੱਚ DSP ਵੀ ਭੱਜ ਗਿਆ ਤੇ ਕੋਈ ਇਹਦੇ ਦਫ਼ਤਰ ਦੇ ਵਿੱਚ ਹਾਜ਼ਰ ਨਹੀਂਗਾ। ਲੋਕ ਆਪਣਾ ਦੁੱਖ ਦੱਸਣ ਵਾਸਤੇ ਆਏ ਆ ਤੇ ਸਾਡੇ ਸਾਡੇ ਜੇਬਾਂ ਦੇ ਵਿੱਚ ਉਹਨਾਂ ਨੂੰ ਤਨਖਾਹ ਜਾਂਦੀ ਆ, ਤੇ ਇਹਨਾਂ ਦਾ ਫਰਜ਼ ਬਣਦਾ ਵੀ ਜਿਹੜੇ ਲੋਕ ਪਰਜਾ ਸਾਡੇ ਕੋਲ ਆਈ, ਇਹਨਾਂ ਦੁੱਖ ਸੁਣੀਏ ਤੇ ਉਹਨਾਂ ਦਾ ਮਸਲਾ ਹੱਲ ਕਰੀਏ। ਪਰ ਸਾਰਾ ਇਹ ਸਟਾਫ ਜਿਹੜਾ ਵਾ ਦਫ਼ਤਰ ਦੇ ਵਿੱਚੋਂ ਭਗੌੜਾ, ਕੋਈ ਦਫ਼ਤਰ ਦੇ ਵਿੱਚ ਹਾਜ਼ਰ ਨਹੀਂਗਾ ਜੀ।
ਜਿਹੜਾ ਧਰਨਾ ਕਿੰਨਾ ਚਿਰ ਜਾਰੀ ਰਹੇਗਾ?
ਇਹ ਧਰਨਾ ਅਣਮਿੱਥੇ ਸਮੇਂ ਲਈ ਆ ਜੀ। ਇਹ ਅੱਜ ਜਿਹੜੇ ਸਾਥੀ ਆਏ ਨੇ, ਕੁਝ ਪਿੰਡਾਂ ਦੀ ਗਿਣਤੀ ਆ ਕੀਤੀ, ਜਿਹੜੇ ਜਿਹੜੇ ਪਿੰਡਾਂ ਡਿਊਟੀ ਲਾਈ ਸੀ ਉਹ ਪਿੰਡ ਆਏ ਆ। ਸਾਨੂੰ ਪਤਾ ਵੀ DSP ਦਾ ਤੇ ਹਲਕਾ ਵਿਧਾਇਕ ਦਾ ਜਿਹੜਾ ਪਾਰਾ ਵਾ ਇਹ ਥੋੜ੍ਹਾ ਜਿਹਾ ਤਾਂਹ ਚੜਿਆ, ਇਹਨੂੰ ਲਾਹੁਣ ਵਾਸਤੇ ਸਾਨੂੰ ਲਗਾਤਾਰ ਧਰਨਾ ਚਲਾਉਣਾ ਪੈਣਾ। ਇਹ ਕਿੰਨੇ ਦਿਨ ਚੱਲਦਾ ਅਸੀਂ ਜਾਂਚ ਆ ਸਾਨੂੰ ਦਿੱਲੀ ਮੋਰਚੇ 'ਚੋਂ ਅਸੀਂ ਜਿਹੜਾ ਮੋਦੀ ਹੰਕਾਰਿਆ ਸੀ ਉਹਦਾ ਕਿੱਲਾ ਕੱਢ ਕੇ ਆਏ ਆ, ਤੇ ਸਾਨੂੰ ਬਾਹਰ ਸੜਕਾਂ ਤੇ ਰਹਿਣਾ, ਰਾਤਾਂ ਕੱਟਣੀਆਂ ਆਉਂਦੀਆਂ, ਤੇ ਅਸੀਂ ਇਹਨਾਂ ਇੱਥੋਂ ਵੀ ਅਸੀਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ। ਇਹ ਸਾਨੂੰ ਦਸ ਦਿਨ ਲੱਗ ਜਾਣ, ਪੰਜ ਦਿਨ ਲੱਗ ਜਾਣ, ਅਸੀਂ ਪੂਰੀ ਤਿਆਰੀ ਕੀਤੀ ਆ। ਖਡੂਰ ਸਾਹਿਬ ਹਲਕੇ 'ਚ, ਪੂਰੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਿਹੜੇ ਪਿੰਡਾਂ ਦੀਆਂ ਡਿਊਟੀਆਂ ਲੱਗਣਗੀਆਂ, ਉਹ ਆਪਣੀ ਡਿਊਟੀ ਦੇ ਹਿਸਾਬ ਨਾਲ ਇੱਥੇ।
ਜਥੇਬੰਦੀ ਆਗੂ ਜੀ,
ਮੈਂ ਜਮਹੂਰੀ ਕਿਸਾਨ ਸਭਾ ਤੋਂ ਰੇਸ਼ਮ ਸਿੰਘ ਫੇਲੋਕੇ, ਸੂਬਾ ਕਮੇਟੀ ਮੈਂਬਰ।
ਕੀ ਕਹਿਣਾ ਚਾਹੋਗੇ ਜਿਹੜਾ DSP ਦਫ਼ਤਰ ਗੋਇੰਦਵਾਲ ਸਾਹਿਬ ਦੇ ਨਾਅਰੇਬਾਜ਼ੀ ਕਰਕੇ ਜਿਹੜਾ ਧਰਨਾ ਲਗਾਇਆ ਗਿਆ?
ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ, DSP ਨੇ ਕੁਝ ਨਹੀਂ ਕੀਤਾ। ਐਮਐਲਏ ਦੇ ਇਸ਼ਾਰਿਆਂ ਤੇ ਛੱਬੀਆਂ ਬਣੀਆਂ ਵਾ, ਉਹਨਾਂ ਨੂੰ ਫੜ ਨਹੀਂ ਰਿਹਾ। ਨਜਾਇਜ਼ ਛੱਬੀਆਂ ਵਾਲਿਆਂ ਨੂੰ ਕਹਿੰਦਾ ਮੈਂ ਫੜਨਾ, ਜਿਹੜੀਆਂ ਤੁਹਾਡੀਆਂ ਜਾਇਜ਼ ਛੱਬੀਆਂ ਵਾ ਮੈਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ। ਇੱਕ ਏਜੰਟ ਆ ਭਗੌੜਾ ਵਾ, ਉਹ ਪੀਓ ਅਦਾਲਤ ਦਾ, ਉਹਨੂੰ ਵੀ ਨਹੀਂ ਫੜ ਰਿਹਾ। ਲਗਾਤਾਰ ਉਹ ਘਰੇ ਹੀ ਆਪਣੇ ਰਹਿ ਰਿਹਾ, ਨਾ ਕਿ ਉਹ ਕਿਤੇ ਜਾ ਰਿਹਾ, ਤੇ ਉਹਦੀ ਲਗਾਤਾਰ ਇਹ ਮਦਦ DSP ਐਮਐਲਏ ਦੇ ਕਹਿਣ ਤੇ ਕਰ ਰਿਹਾ।
ਪ੍ਰਧਾਨ ਜੀ, ਦੇਖਿਆ ਜਾਵੇ ਹਲਕੇ ਦੇ ਵਿੱਚ ਜਿਹੜਾ ਨਸ਼ੇ ਦਾ ਲਗਾਤਾਰ ਜਿਹੜਾ ਵਿਕਦਾ ਜਾ ਰਿਹਾ ਤੇ ਸਰਕਾਰ ਉੱਪਰੋਂ ਕਹਿ ਰਹੀ ਹੈ ਵੀ ਜਿਹੜਾ ਨਸ਼ਾ ਮੁਕਤ ਹੋ ਗਿਆ, ਕਿਵੇਂ ਦੇਖਦੇ ਤੁਸੀਂ?
ਨਹੀਂ ਜੀ, ਨਸ਼ਾ ਤਾਂ ਪਿੰਡਾਂ ਦੇ ਵਿੱਚ ਧੜਾ ਧੜ ਵੇਖ ਰਿਹਾ। ਸਿਰਫ ਇੰਨਾ ਕੁ ਹੀ ਵੇਖਿਆ ਜ਼ਰੂਰ ਆ ਵੀ ਐਮਐਲਏ ਦੇ ਨਾਲ ਬਹਿ ਕੇ DSP ਨੇ ਕਾਨਫਰੰਸ ਜ਼ਰੂਰ ਕੀਤੀ ਆ। ਮੈਨੂੰ ਦੱਸਿਆ ਜਾਵੇ ਕਾਨਫਰੰਸ ਤੋਂ ਬਾਅਦ ਕਿੰਨੇ ਲੋਕ ਫੜੇ ਆ। ਧੜਾ ਧੜ ਨਸ਼ਾ ਵੇਚ ਰਿਹਾ। ਪਹਿਲੀਆਂ ਸਰਕਾਰਾਂ ਨਾਲੋਂ ਦੋ ਕਦਮ ਅੱਗੇ ਚੱਲ ਰਹੀ ਹੈ ਸਰਕਾਰ।
ਜਿਹੜਾ ਧਰਨਾ ਕਿੰਨਾ ਸਮਾਂ ਜਿਹੜਾ ਜਾਰੀ ਰਹੂਗਾ?
ਇਹ ਹੁਣ ਅਣਮਿੱਥੇ ਸਮੇਂ ਵਾਸਤੇ ਧਰਨਾ ਵਾ। ਅਸੀਂ ਅੱਜ ਕੁਝ ਕੁ ਪਿੰਡਾਂ ਦੇ ਬੰਦੇ ਆਏ ਆ ਤੇ ਧਰਨਾ ਨਹੀਂ, ਅੰਦੋਲਨ ਆ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਇੱਥੇ ਬੈਠੇ ਆ, ਬੈਠ ਗਏ ਹੁਣ ਡਟ ਕੇ, ਤੇ ਆਉਣ ਵਾਲੇ ਸਮੇਂ 'ਚ ਵੀ ਬੈਠੇ ਰਵਾਂਗੇ।
ਸਰ, ਬਾਹਰ ਧਰਨਾ ਲੱਗਾ ਹੈ ਕੱਲ੍ਹ ਤੋਂ। ਉਹਨਾਂ ਦਾ ਕਹਿਣਾ ਹੈ ਕਿ DSP ਅਤੁਲ ਸੋਨੀ ਜਿਹੜਾ ਉਹ ਵਿਧਾਇਕ ਦੀ ਸ਼ਹਿ 'ਤੇ ਕੰਮ ਕਰ ਰਿਹਾ ਵਾ, ਝੂਠੇ ਪਰਚੇ ਕਰ ਰਿਹਾ ਵਾ, ਜੈਨੂਅਨ ਮੰਗਾਂ ਸਾਡੀਆਂ ਨਹੀਂ ਮੰਗੀਆਂ ਮੰਨ ਰਿਹਾ। ਸਰ, ਕੀ ਕਾਰਨ ਹੈ, ਕੀ ਰੀਜ਼ਨ ਹੈ ਜਿਹੜਾ ਧਰਨਾ ਲਗਾਇਆ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਪਰਸੋਂ ਨਾ ਸਾਰੇ ਬੰਦੇ ਇਕੱਠੇ ਹੋ ਗਏ ਸੀ, ਜਿਸ 'ਚ ਸੁਲੱਖਣ ਸੀਗਾ ਅਤੇ ਨਾਲ ਇਹਨਾਂ ਦੇ ਕੋਈ ਅੱਠ ਨੌ ਬੰਦੇ ਹੋਰ ਆਏ ਸੀਗੇ, ਸਾਰੇ ਕਿਸਾਨ ਯੂਨੀਅਨ ਵਾਲੇ ਸੀਗੇ। ਆਂਦੀ ਰਿਸਪੈਕਟਫੁਲੀ ਬੈਠੇ ਗਏ, ਚਾਹ ਪਾਣੀ ਪਿਲਾਇਆ ਉਹਨਾਂ ਨੂੰ ਅਤੇ ਕਹਿੰਦੇ ਸਾਡੇ ਇਹ ਮਸਲੇ ਨੇ, ਅਤੇ ਉਹਨਾਂ ਨੇ ਇੱਕ ਲਿਸਟ ਦੇ ਦਿੱਤੀ ਜਿਸ 'ਚ ਅੱਠ ਨੌ ਮਸਲੇ ਲਿਖੇ ਹੋਏ ਸੀ ਉਹਨਾਂ ਨੇ। ਉਹ ਪੜ੍ਹਨ ਯੋਗ ਨਹੀਂ ਸੀ, ਨਾ ਹੀ ਮੈਨੂੰ ਪਤਾ ਸੀ ਕਿਹੜੇ ਕਿਹੜੇ ਮਸਲੇ ਆ। ਉਹ ਮੈਂ ਸਾ ਬਿਠਾ ਕੇ ਰੀਡਰ ਨੂੰ ਦੇ ਦਿੱਤੇ ਵੀ ਤੂੰ ਇਹਨਾਂ ਦਾ ਸਾਰਾ ਬਣਾ ਕੇ ਕਿਹੜੇ ਕਿਹੜੇ ਮੁਕੱਦਮੇ ਨੇ, ਕਿਹੜੇ ਕਿਹੜੇ ਥਾਣੇ, ਕਿਹੜੇ ਕਿਹੜੀ ਚੌਂਕੀਆਂ ਨੂੰ, ਕਿਹੜੇ ਕਿਹੜੇ ਆਈਓ ਕੋਲ ਲੈ ਕੇ ਸਾਰੇ ਇੱਥੇ ਕੱਲ੍ਹ ਦਾ ਦਿਨ 'ਚ ਮੰਗਾ ਲੈ। ਸੁਲੱਖਣ ਕਹਿੰਦਾ ਮੇਰਾ ਇੱਕ ਮੁਕੱਦਮਾ ਹੈਗਾ ਥ੍ਰੀ ਥ੍ਰੀ ਨਾਈਨ ਅਠਾਈ ਨੌ ਦੋ ਹਜ਼ਾਰ ਚੌਵੀ ਦਾ, ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਇਕਤਾਲੀ, ਪੰਜ ਸੌ ਛੇ ਦਾ ਜੀ, ਜਿਹਦੇ ਵਿੱਚ ਇਹਦੇ ਬੇਟੇ ਨੇ, ਜਿਹੜਾ ਇਹਦਾ ਬੇਟਾ ਹੈਗਾ ਵੱਡਾ, ਉਹਨੇ ਇੱਕ ਬੰਦੇ ਦੇ ਨਾਲ ਲੜਾਈ ਕੀਤੀ ਹੈ। ਇਹਦੀ ਦੁਕਾਨ ਸੀਗੀ, ਦੁਕਾਨ ਦੇ ਬੰਦਾ ਜਿਹੜਾ ਸੀਗਾ ਬੰਦਾ ਉਹ ਚੂ ਚੂਰਨ ਲੈਣ ਵਾਸਤੇ ਗਿਆ ਸੀ, ਚੁੱਕਰ ਜਿਹਨੂੰ ਕਹਿੰਦੇ ਕਿ ਫੀਡ ਜਿਹੜੀ ਹੁੰਦੀ ਹੈ, ਉਹ ਲੈਣ ਗਿਆ ਸੀ। ਉਹ ਫੀਡ ਠੀਕ ਨਹੀਂ ਨਿਕਲੀ ਇਹਨਾਂ ਦੀ ਦੁਕਾਨ ਦੀ। ਉਸ ਬੰਦੇ ਨੇ, ਬਜ਼ੁਰਗ ਬੰਦਾ ਉਹ ਵੀ, ਉਹਨੇ ਜਾ ਕੇ ਜਦੋਂ ਵਾਪਸ ਕੀਤੀ, ਉਹ ਕਹਿੰਦਾ ਮੈਂ ਵਾਪਸ ਨਹੀਂ ਕਰਨੀ। ਉੱਥੇ ਤੂੰ ਤੂੰ ਮੈਂ ਮੈਂ ਆ ਗਿਆ, ਉੱਥੇ ਇਹਦੇ ਇਹਦੇ ਹੱਥੋਂ ਦੀ ਉਹਦੇ ਸਿਰ 'ਤੇ ਵੱਜ ਗਈ ਸੱਟ। ਉਹਦੇ ਸਿਰ 'ਤੇ ਸੱਟ ਵੱਜੋਗੇ, ਤੁਸੀਂ ਸੱਟ ਦੇਖੋਗੇ ਤਾਂ ਉਹ 'ਚ ਇਹ ਉਹਦੇ ਸੱਟ ਵੱਜੀ ਹੈਗੀ ਹੈ, ਸਾਰੀ ਉਹਦੀ ਜਿਹੜੀ ਸਾਰਾ ਸਿਰ ਉਹਦਾ ਫਟਿਆ ਹੋਇਆ ਸੀਗਾ। ਕਹਿੰਦਾ ਇਹਨੂੰ ਮੁਕੱਦਮੇ ਨੂੰ ਕੈਂਸਲ ਕਰਨਾ ਹੈਗਾ। ਮੈਂ ਕਿਹਾ ਇਹ ਨਹੀਂ ਹੋ ਸਕਦਾ ਹੈਗਾ, ਜੋ ਜੋ ਜੈਨੂਅਨ ਕੰਮ ਹੋਣਗੇ ਤੁਹਾਡੇ ਅਸੀਂ ਜ਼ਰੂਰ ਤੁਹਾਡੇ ਜੈਨੂਅਨ ਕੰਮ ਕਰਾਂਗੇ, ਪਰ ਇਹਨੂੰ ਨਹੀਂ ਅਸੀਂ ਕੈਂਸਲ ਕਰ ਸਕਦੇ, ਕਿਉਂ ਇੱਕੋ ਬੰਦਾ ਲੜਿਆ, ਇੱਕੋ ਬੰਦੇ ਨਾਲ ਲੜਿਆ ਗਿਆ, ਸਿਰ 'ਤੇ ਉਹਦੇ ਸੱਟ ਹੈਗੀ ਹੈ। ਇਹਦਾ ਹਲੇ ਤਿੰਨ ਸੌ ਚੌਵੀ ਬਣੀ, ਹਲੇ ਓਪੀਨੀਅਨ ਹਲੇ ਆਉਣੀ, ਕੀ ਪਤਾ ਤਿੰਨ ਸੌ ਸੱਤ ਹੀ ਬਣ ਜਾਏਗੀ। ਇਹ ਕੈਂਸਲ ਕਰਾਉਣ ਬਸ ਉਸੀ ਗੱਲ ਪਿੱਛੇ ਬੈਠੇ ਵੀ ਅਸੀਂ ਨਹੀਂ ਵੀ ਅਸੀਂ ਉਹ ਕੈਂਸਲ ਕਰਵਾਉਣਾ ਹੈਗਾ।
ਫਿਰ ਕਹਿ ਸਕਦੇ ਹਾਂ ਕਿ ਜਿਹੜਾ ਸੁਲੱਖਣ ਸਿੰਘ ਥੋੜਾ ਆਪਣਾ ਪਰਸਨਲ ਮਸਲਾ ਲੈ ਕੇ ਵੀ ਇੱਥੇ ਜਥੇਬੰਦੀ ਦਾ ਸਹਾਰਾ ਲੈ ਰਿਹਾ।
ਇਹਦੇ ਕੋਲ ਹੈ ਹੀ ਪਰਸਨਲ ਜੀ, ਇਹਦੇ ਬੇਟੇ ਦਾ ਰੌਲਾ ਹੈਗਾ, ਬੇਟੇ ਦਾ ਪ- ਬੇਟੇ ਦੇ ਉੱਪਰ ਪਰਚਾ ਦਰਜ ਹੋਇਆ ਹੈਗਾ, ਉਹ ਲੜਿਆ ਹੈਗਾ। ਮੈਂ ਮੌਕੇ 'ਤੇ ਆਪ ਗਿਆ, ਪਹਿਲੇ ਚੌਕੀ ਇੰਚਾਰਜ ਗਿਆ ਹੈਗਾ, ਉਸ ਤੋਂ ਬਾਅਦ ਪਰਚਾ ਦਿੱਤਾ ਹੈਗਾ, ਐਸ ਐਚ ਓ ਗਿਆ ਹੈਗਾ। ਮੈਂ ਆਪ ਪਰਸਨਲੀ ਜਾ ਕੇ ਦੇਖਿਆ ਵੀ ਉੱਥੇ ਕੀ ਸੀ ਹਾਲਾਤ ਤੇ ਉੱਥੇ ਲੜੇ ਨੇ, ਉੱਥੇ ਆਂਢ ਗੁਆਂਢ 'ਚ ਮੈਂ ਪੁੱਛਾ ਕੀਤਾ ਹੈਗਾ ਤੇ ਇਹ ਗੱਲ ਹੈ ਸਾਰੀ ਜੀ।
ਇਹ ਹਲਕਾ, ਇਹ ਉਹਨਾਂ ਦਾ ਦੋਸ਼ ਵੀ ਇਹ ਹਲਕਾ ਵਿਧਾਇਕ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਮੇਰਾ ਟੈਲੀਫੋਨ ਆਹ ਨਾਲ ਪਿਆ ਹੈਗਾ, ਤੁਸੀਂ ਦੇਖ ਲਓ ਵੀ ਮੇਰੀ ਰਿਕਾਰਡਿੰਗਾਂ ਜਿਹੜੀਆਂ ਪਿਛਲੇ ਪੰਦਰਾਂ ਦਿਨ ਨਾਲ ਚੱਲ ਰਹੀਆਂ ਹੋਣੀਆਂ ਹੈਗੀਆਂ, ਵੀ ਕਿਸੇ ਦਾ ਕੋਈ ਫੋਨ ਆਇਆ ਕਿ ਨਹੀਂ ਆਇਆ ਹੈਗਾ। ਕ- ਕਦੀ ਕਿਸੇ ਦਾ ਕੋਈ ਫੋਨ ਨਹੀਂ ਆਉਂਦਾ ਹੈਗਾ, ਕੋਈ ਕਹਿੰਦੇ ਨਹੀਂ ਵੀ ਲੜਾਈ ਹੋਏਗੀ, ਤੁਸੀਂ ਇਹਦੀ ਹੈਲਪ ਕਰਨੀ ਹੋ, ਕੁਝ ਕਰਨੀ, ਇਹੋ ਜਿਹੀ ਹੈ ਹੀ ਨਹੀਂ ਕੋਈ ਗੱਲ ਵੀ।
ਜਿਹੜੇ ਐਲੀਗੇਸ਼ਨ ਲੱਗ ਰਹੇ ਸੀ ਬੇਬੁਨਿਆਦ ਲਗਾਏ ਰਹੇ।
ਇਹ ਝੂਠ ਬੋਲ ਰਿਹਾ ਬਿਲਕੁਲ ਜੀ। ਆਹ ਫੋਨ ਤੁਹਾਡਾ ਮੇਰੇ ਕੋਲ ਹੀ ਪਿਆ, ਮੇਰਾ ਵੀ ਤੁਹਾਡੇ ਕੋਲ ਹੀ ਹੈ, ਤੁਸੀਂ ਜਿਹੜਾ ਮਰਜ਼ੀ ਦੇਖ ਲਓ ਵੀ ਹਾਂ ਕੋਈ ਕਿਸੇ ਐਮ ਐਲ ਏ ਸਾਹਿਬ ਦਾ ਕੋਈ ਨੰਬਰ ਹੋਵੇ ਜਾਂ ਕਿਸੇ ਮੰਤਰੀ ਸਾਹਿਬ ਦਾ ਨੰਬਰ ਹੋਵੇ ਜਾਂ ਕੋਈ ਸੀਨੀਅਰ ਦੇ ਸਾਡੇ ਨੰਬਰ ਆ ਰਹੇ ਨੇ, ਸਾਰੇ ਪੁਲਿਸ ਅਫਸਰ ਹੈਗੇ, ਹੋਰ ਕੁਝ ਨਹੀਂ ਹੈਗੇ।
ਸਰ, ਧਰਨਾਕਾਰੀਆਂ ਨੂੰ ਬੁਲਾਇਆ ਗਿਆ ਕੋਈ ਗੱਲਬਾਤ ਕਰਨ?
ਇਹਨਾਂ ਨੂੰ ਅਸੀਂ ਕੱਲ੍ਹ ਵੀ, ਮੈਂ ਰਾਤੀ ਆਈ ਸਾਢੇ ਨੌ ਵਜੇ ਤੇ ਮੈਨੂੰ ਆਪ ਨਹੀਂ ਚੰਗਾ ਲੱਗਦਾ, ਸਾਰੇ ਬਜ਼ੁਰਗ ਨੇ ਵਿੱਚ ਬੈਠੇ ਹੋਏ ਤੇ ਮੈਨੂੰ ਬੁਲਾ ਕੇ ਕਿਹਾ ਵੀ ਆਹ ਦੱਸੋ ਕੀ ਗੱਲ ਹੈ, ਕਹਿੰਦੇ ਸਵੇਰੇ ਦੇਖਾਂਗੇ। ਸਵੇਰੇ ਫਿਰ ਮੈਨੂੰ ਇੱਕ ਪ੍ਰਧਾਨ ਜੀ ਦਾ ਫੋਨ ਆਉਂਦਾ ਹੈਗਾ, ਉਹ ਕਹਿੰਦੇ ਵੀ ਤੁਸੀਂ ਬੁਲਾ ਲਓ ਉਹਨੂੰ। ਫਿਰ ਦੁਬਾਰਾ ਮੈਂ ਰੀਡਰ ਭੇਜਿਆ ਆਪਣਾ, ਮੈਂ ਜਦ ਬੁਲਾ ਲਿਆ, ਕਹਿੰਦਾ ਮੈਂ ਨਹੀਂ ਆਉਣਾ, ਕਹਿੰਦਾ ਵੀ ਕੋਈ ਸੀਨੀਅਰ ਆਵੇ ਉਹ ਤੋਂ, ਤੇ ਕੱਲ੍ਹ ਨੂੰ ਤਾਂ ਕਹੇਗਾ ਡੀ ਜੀ ਸਾਹਿਬ ਇੱਥੇ ਆਉਣ, ਤੇ ਉਹ ਨਹੀਂ ਗੱਲ ਬਣਦੀ ਗੀ।
ਇਹਨਾਂ ਦਾ ਕਹਿਣਾ ਸੀ ਕਿ DSP ਸਾਹਿਬ ਭਗੌੜੇ ਹੋ ਗਏ। ਕੱਲ ਕਿਤੇ ਗਏ ਸੀ ਤੁਸੀਂ ਕਿਤੇ ਕੰਮ ਸੀ ਕਿਤੇ?
ਅਸੀਂ ਰਹਿ ਹੀ ਰਹੇ, ਅਸੀਂ ਚੌਵੀ ਘੰਟੇ ਦੇ ਵਿੱਚ ਸਾਨੂੰ ਅੱਧੇ ਅੱਧਾ ਤਾਂ ਸ- ਦਿਨ ਸਾਡਾ ਕੋਰਟ ਕਚਹਿਰੀਆਂ 'ਚ ਲੱਗ ਜਾਂਦਾ ਹੈਗਾ, ਕਿਉਂਕਿ ਅਸੀਂ ਨਵੇਂ ਚ- ਸਾਡੀ ਉਹ ਚੱਲੀ ਹੈਗੀ ਇੱਕ ਮੁਹਿੰਮ ਜਿਹਦੇ ਵਿੱਚ ਅਸੀਂ ਟ- ਜਿਹੜੇ ਮੁਕੱਦਮੇ ਟੂ ਕੋਰਟ ਕਰਾਉਣੇ ਹੈਗੇ, ਹਾਈ ਕੋਰਟ ਦਾ ਜਵਾਬ ਜਾਣਾ, ਸਾਡੇ ਸੀਨੀਅਰ ਅਫਸਰ ਦਾ ਜਵਾਬ ਜਾਣਾ, ਤੇ ਉਹ ਜੇ ਅਸੀਂ ਨਹੀਂ ਕਰਾਵਾਂਗੇ ਭੱਜ ਦੌੜ ਕਰਕੇ ਤੇ ਉਹ ਨਹੀਂ ਹੋ ਸਕਦਾ ਹੈਗਾ। ਰੋਜ਼ ਦੀ ਰੋਜ਼ ਤੁਸੀਂ ਆਪ ਦੇਖੋਗੇ ਵੀ ਅਸੀਂ ਕੋਰਟ ਕਚਹਿਰੀਆਂ ਸਾਡੀ ਸਾਰੀ ਪੁਲਿਸ ਉੱਥੇ ਹੁੰਦੀ ਹੈਗੀ ਹੈ।
ਠੀਕ ਹੈ।
Thank you.
Aone Punjabi T V ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।